ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਕੀ ਕੀਤਾ ਡਿੰਪੀ ਨੇ?
ਹੂੰ
ਇੱਕ ਕੰਮ ਦੱਸਣ। ਆਪਣੀ ਸਰਕਾਰ ਆਈ ਪੰਜ ਸਾਲ, ਗਲੀਆਂ, ਸੜਕਾਂ, ਪਾਈਪਲਾਈਨਾਂ, ਧਰਮਸ਼ਾਲਾ, marriage palace, long list, very long list. ਇਹ ਆਪਾਂ ਬਣਾਈਆਂ, ਮੈਂ ਹਵਾ 'ਚ ਨਹੀਂ ਗੱਲ ਕਰ ਰਹੀ। ਇਹ ਸਾਰੀਆਂ ਚੀਜ਼ਾਂ ਗਿੱਦੜਬਾਹੇ ਲਈ ਲਿਆਂਦੀਆਂ, ਬਣੀਆਂ ਹੋਈਆਂ, ਜਾ ਕੇ ਵੇਖ ਸਕਦੇ ਹੋ।
ਹੂੰ ਤੁਸੀਂ ਲਿਆਂਦੀਆਂ ਤਾਂ ਫਿਰ ਵਿਰੋਧੀਆਂ ਨੂੰ ਦਿਸਦੀਆਂ ਕਿਉਂ ਨਹੀਂ?
ਸੋਲਾਂ ਸਾਲਾਂ 'ਚ ਕਿਸੇ ਨੂੰ ਨੌਕਰੀ ਨਹੀਂ ਦਵਾਈ, ਹੁਣ ਕਿਹੜੀਆਂ ਨੌਕਰੀਆਂ? ਇਹ ਝੂਠ ਦਾ ਪਸਾਰਾ ਹੈ।
ਪਰ ਮਨਪ੍ਰੀਤ ਬਾਦਲ ਤਾਂ ਕਹਿੰਦੇ ਨੇ ਮੈਂ ਬਨਵਾਸ ਕੱਟ ਕੇ ਆਇਆ, ਸਤਾਰੇ ਲੈ ਕੇ ਆਉਂਗਾ ਗਿੱਦੜਬਾਹੇ ਵਾਲਿਆਂ ਦੇ ਲਈ।
ਬਨਵਾਸ ਕੱਟ ਕੇ ਆਏ, ਪੰਜ ਸਾਲ ਖਜ਼ਾਨਾ ਮੰਤਰੀ ਰਹੇ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਾਲੀ ਖਜ਼ਾਨਾ ਨਾਮ ਹੀ ਪੈ ਗਿਆ ਸੀ ਮੇਰੇ ਵੀਰ ਦਾ।
ਜੀ।
ਕੀਤਾ ਹੀ ਨਹੀਂ ਕੱਖ, ਕੁਛ ਵੀ ਨਹੀਂ ਕੀਤਾ।
ਹੂੰ ਹੋਰ ਜਿਹੜਾ ਹੈਗਾ ਗਿੱਦੜਬਾਹੇ ਦੇ ਵਿੱਚ ਕੋਈ ਵਰਕਰ ਨਹੀਂ ਮਿਲਿਆ ਸੀ ਕਾਂਗਰਸ ਨੂੰ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਵਿਰੋਧੀ ਪਰਿਵਾਰਵਾਦ ਦਾ ਨਾਮ ਦਿੰਦੇ ਨੇ। ਡਿੰਪੀ ਢਿੱਲੋਂ ਕਹਿੰਦੇ ਨੇ ਕਿ ਸੌ ਕਰੋੜ ਦੀਆਂ ਗੱਲਾਂ ਕਰਦੇ ਨੇ ਕਿ ਗਿੱਦੜਬਾਹੇ ਦੇ ਲਈ ਸੌ ਕਰੋੜ ਆ ਰਿਹਾ।
ਸੌ ਕਰੋੜ ਆਇਆ ਕਿੱਥੇ ਹੈ? ਕਿਹੜੇ ਖਾਤੇ 'ਚ ਆਇਆ? ਸਰਕਾਰ ਨੇ ਕਿੱਥੇ ਭੇਜਿਆ? ਜ਼ਰਾ ਮੈਨੂੰ ਕੋਈ ਕਾਗਜ਼ ਵੇਖਣ ਨੂੰ ਮਿਲ ਸਕਦੇ?
ਉਹ ਕਹਿੰਦੇ ਗਿੱਦੜਬਾਹੇ 'ਚ ਕੰਮ ਕਾਰ ਸ਼ੁਰੂ ਹੋ ਗਏ
ਦਿਖਾਓ ਕਿੱਥੇ ਹੈ ਸੌ ਕਰੋੜ, ਦਿਖਾਓ ਕਿੱਥੇ ਹੈ। ਸੌ ਨਹੀਂ ਕਹਿੰਦੀ ਮੈਂ, ਕਹਿੰਦੀ ਇੱਕ ਕਰੋੜ ਹੀ ਦਿਖਾਓ ਕਿੱਥੇ ਹੈ। ਉਹ ਭੈਣ ਕਹਿੰਦੇ ਸੀ ਅਸੀਂ ਪੰਜ ਮਿੰਟਾਂ ਚ ਪੰਜ ਮਿੰਟਾਂ 'ਚ ਐਮਐਸਪੀ ਦਿਆਂਗੇ।
ਜੀ।
ਅੱਜ ਅਠਾਈ ਦਿਨ ਹੋ ਗਏ ਫਸਲ ਰੁਲਦੀ ਨੂੰ, ਕਿਹੜੀ ਐਮਐਸਪੀ ਦੀਆਂ ਗੱਲਾਂ ਕਰਦੇ?
ਉਹ ਕਹਿੰਦੇ ਕਿ ਉਦੋਂ ਮੈਨੂੰ ਇੰਨਾ ਤਜਰਬਾ ਨਹੀਂ ਸੀ, ਕਹਿੰਦੇ ਹੁਣ ਮੈਂ ਆਇਆ, ਤਜਰਬਾ ਹੁਣ ਹੋਇਆ।
ਨਹੀਂ ਤੇ ਫਿਰ ਬਿਆਨ ਨਹੀਂ ਸੀ ਦੇਣੇ ਨਾ ਬਿਨਾਂ ਤਜਰਬੇ। ਆਹ ਪ੍ਰੋਬਲਮ ਹੈ ਸਰਕਾਰ ਦੀ, ਜਿੰਨੇ ਬਣਾਏ ਸਾਰੇ ਬਿਨਾਂ ਤਜਰਬੇ ਵਾਲੇ ਬਣਾਏ।
ਪਰ ਉਹ ਕਹਿੰਦੇ ਲੋਕ ਦੁਖੀ ਤਜਰਬੇਕਾਰਾਂ ਤੋਂ ਆ।
ਲੋਕ ਚਿੱਟਾ ਘਰਾਂ ਤੱਕ ਦੇਣ ਆ ਗਏ। ਜੋ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੇ ਵਿੱਚ ਅੱਜ ਵੇਖਣ ਨੂੰ ਮਿਲ ਰਹੀ ਹੈ, ਜੋ ਵਿਗੜੇ ਹਾਲਾਤ ਅੱਜ ਨਜ਼ਰ ਆ ਰਹੇ ਹੈ ਪੰਜਾਬ ਦੇ ਵਿੱਚ, ਇਹ ਹਾਲਾਤ ਕਦੀ ਵੀ ਨਹੀਂ ਸੀ ਹੁੰਦੇ।
ਹੂੰ
ਪੰਜਾਬ ਦੇ ਕਾਲੇ ਦੌਰ ਵੇਲੇ ਵੀ ਇਹ ਨਹੀਂ ਸੀ ਹੁੰਦਾ ਜੋ ਅੱਜ ਇਹਨਾਂ ਲੋਕਾਂ ਨੇ ਸਾਨੂੰ ਮਜਬੂਰ ਕਰਤਾ ਦੇਖਣ।
ਪਰ ਨਸ਼ਾ ਤਾਂ ਤੁਹਾਡੀ ਸਰਕਾਰ ਤੋਂ ਵੀ ਬੰਦ ਨਹੀਂ ਹੋਇਆ ਨਾ।
ਬਿਲਕੁਲ ਨਹੀਂ ਹੋਇਆ, ਕੋਸ਼ਿਸ਼ ਕੀਤੀ, ਨਹੀਂ ਹੋਇਆ।
ਦਲਵੀਰ ਗੋਲਡੀ ਹੋਰੀ ਪਿਛਲੇ ਦਿਨਾਂ 'ਚ ਤੁਹਾਡੀ ਕੰਪੇਨ ਕਰਦੇ ਜਿਹੜੇ ਉਹ ਨਜ਼ਰ ਆਏ ਨੇ। ਆਉਣ ਦੇ ਦਰਵਾਜ਼ੇ ਖੁੱਲ ਰਹੇ ਨੇ ਜਾਂ ਕੀ ਹੈ ਕੁਛ ਇਹਦੇ ਬਾਰੇ ਦੱਸ ਸਕਦੇ ਹੋ?
ਗੋਲਡੀ ਭਰਾ ਹੀ ਹੈ ਸਾਡਾ, ਕੋਈ ਫਰਕ ਨਹੀਂਗਾ। ਕਦੀ ਨਾ ਕਦੀ ਬੰਦਾ ਇੱਧਰ ਉੱਧਰ ਚਲਾ ਜਾਂਦਾ ਹੈ, ਕਦੀ ਕਿਸੇ ਦੀਆਂ ਗੱਲਾਂ 'ਚ ਆ ਜਾਂਦਾ ਹੈ, ਕਦੀ ਗੁੰਮਰਾਹ ਹੋ ਜਾਂਦਾ ਹੈ, ਪਰ ਕੋਈ ਨਹੀਂ, ਸਾਡਾ ਭਰਾ ਹੈ, ਕੋਈ ਫਰਕ ਨਹੀਂ।
ਹੂੰ ਆਪ ਮੁਹਾਰੇ ਆਏ ਨੇ ਜਾਂ ਬੁਲਾਏ ਗਏ ਨੇ? ਸੱਤਾਧਰ ਪਾਰਟੀ ਦੀ ਜ਼ਿਮਨੀ ਚੋਣ ਮੰਨੀ ਜਾਂਦੀ ਹੈ, ਇਸ ਚੀਜ਼ ਦਾ ਕੋਈ ਡਰ ਹੈ?
ਦੇਖੋ, ਲੋਕ ਡਿਸਾਈਡ ਕਰਦੇ, ਮੈਂ ਕੋਈ ਨਹੀਂ ਡਿਸਾਈਡ ਕਰਨ ਵਾਲੀ। ਮੈਨੂੰ ਇਹ ਨਹੀਂ ਕੋਈ ਡਰ।
ਕੋਈ ਡਰ ਹੈ ਤੁਹਾਡੇ ਮਨ 'ਚ?
ਦੋ ਸਰਕਾਰਾਂ ਦੇ ਖਿਲਾਫ ਲੜ ਰਹੀ ਹਾਂ, ਇੱਕ ਪਾਸੇ ਸੈਂਟਰ ਸਰਕਾਰ ਹੈ, ਇੱਕ ਪਾਸੇ ਸੂਬਾ ਸਰਕਾਰ ਹੈ, ਔਰ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਆਪਦਾ ਸਾਰਾ ਕੰਮ ਛੱਡ ਕੇ ਆਪਦਾ ਸਾਰਾ ਜ਼ੋਰ ਗਿੱਦੜਬਾਹੇ ਤੇ ਲਾਇਆ ਹੋਇਆ।
ਹੂੰ ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਤੇ ਜ਼ਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਉਹ ਸੀਟ ਜਿੱਥੇ ਪੰਜਾਬ ਅੱਡੀਆਂ ਚੁੱਕ ਕੇ ਦੇਖ ਰਿਹਾ, ਕਿਉਂਕਿ ਗਿੱਦੜਬਾਹਾ ਦੀ ਜ਼ਿਮਨੀ ਚੋਣ ਨੇ ਬੜਾ ਕੁਝ ਤੈਅ ਕਰਨਾ ਆ। ਜਿੱਥੇ ਮਨਪ੍ਰੀਤ ਸਿੰਘ ਬਾਦਲ ਆਪਣਾ ਸਿਆਸੀ ਕਰੀਅਰ ਜਿਹੜਾ ਉਹ ਦੁਬਾਰਾ ਤੋਂ ਲੱਭਦੇ ਨਜ਼ਰ ਆਉਂਦੇ ਨੇ, ਤਾਂ ਡਿੰਪੀ ਢਿੱਲੋਂ ਜਿਹੜੇ ਨੇ ਉਹ ਆਪਣੀ ਜਿੱਤ ਟਟੋਲ ਰਹੇ ਨੇ, ਤਾਂ ਉੱਥੇ ਹੀ ਵੜਿੰਗ ਪਰਿਵਾਰ ਜਿਹੜਾ ਚੌਥੀ ਵਾਰੀ ਦਾਅਵਾ ਠੋਕਦਾ ਨਜ਼ਰ ਆਉਂਦਾ ਹੈ। ਮੇਰੇ ਨਾਲ ਕਾਂਗਰਸ ਤੋਂ ਉਮੀਦਵਾਰ ਅੰਮ੍ਰਿਤਾ ਵੜਿੰਗ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਅੰਮ੍ਰਿਤਾ ਜੀ, ਸਵਾਗਤ rmb television.
ਧੰਨਵਾਦ ਜੀ, ਬਹੁਤ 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 ਵਧੀਆ।
ਠੀਕ ਠਾਕ ਹੋ?
ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਰੋਜ਼ ਜਿਵੇਂ ਆਪਾਂ ਲੁਧਿਆਣਾ ਦੇ ਵਿੱਚ ਮਿਲੇ ਸੀ, ਉਹ ਤੁਸੀਂ ਕਿਹਾ ਸੀ ਕਿ ਮੇਰੀ ਜੇ ਟਿਕਟ ਕੱਟੀ ਗਈ ਤਾਂ ਉਹਦਾ ਸਭ ਤੋਂ ਵੱਧ ਦੁੱਖ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਹੋਇਆ ਸੀ। ਜਦੋਂ ਹੁਣ ਅਨਾਉਂਸ ਹੋਈ ਹੈ, ਫਿਰ ਸਭ ਤੋਂ ਵੱਧ ਖੁਸ਼ੀ ਤੁਹਾਨੂੰ ਸੀ ਕਿ ਰਾਜਾ ਵੜਿੰਗ ਹੋਰਾਂ ਨੂੰ ਸੀ?
ਚਲੋ, ਇਹ ਕਲੈਕਟਿਵ ਐਫਰਟਸ ਹੁੰਦੇ ਆ ਨਾ ਸਾਰੇ ਪਰਿਵਾਰ ਦੇ, ਖੁਸ਼ੀਆਂ ਵੀ ਸਾਂਝੀਆਂ ਹੁੰਦੀਆਂ।
ਜੀ। ਹੂੰ
ਤਾਂ ਰਾਜਾ ਜੀ ਨੂੰ ਬਹੁਤ ਖੁਸ਼ੀ ਇਸ ਗੱਲ ਦੀ, ਚੰਗਾ ਲੱਗਿਆ, ਬਹੁਤ ਅੱਛਾ ਲੱਗਿਆ।
ਜੀ। ਅੱਛਾ, ਵਿਰੋਧੀ ਇਸ ਚੀਜ਼ ਨੂੰ ਪਰਿਵਾਰਵਾਦ ਕਹਿੰਦੇ ਨੇ ਕਿ ਹੋਰ ਜਿਹੜਾ ਹੈਗਾ ਗਿੱਦੜਬਾਹੇ ਦੇ ਵਿੱਚ ਕੋਈ ਵਰਕਰ ਨਹੀਂ ਮਿਲਿਆ ਸੀ ਕਾਂਗਰਸ ਨੂੰ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਵਿਰੋਧੀ ਪਰਿਵਾਰਵਾਦ ਦਾ ਨਾਮ ਦਿੰਦੇ ਨੇ।
ਇੱਕ ਵਿਰੋਧੀ ਨੇ ਮਨਪ੍ਰੀਤ ਵੀਰ ਜੀ,
ਜੀ,
ਜਿਨ੍ਹਾਂ ਦੇ ਸਾਰੇ ਪੂਰੇ ਖਾਨਦਾਨ ਨੇ ਪੰਜਾਬ ਸੰਭਾਲਿਆ ਹੋਇਆ ਸੀ।
ਜੀ।
ਅੱਜ ਵੀ ਉਹਨਾਂ ਦਾ ਪਰਿਵਾਰ ਚੋਣ ਨਾ ਲੜ ਕੇ ਅਕਾਲੀ ਦਲ ਦੀ ਟਿਕਟ ਛੱਡ ਕੇ ਸਾਰੇ ਦੀ ਸਾਰੀ ਮਦਦ ਮਨਪ੍ਰੀਤ ਬਾਦਲ ਦੀ ਕਰ ਰਿਹਾ।
ਜੀ।
ਬਿੱਟੂ ਵੀਰ ਜੀ ਵੀ ਬਿਆਨ ਦਿੰਦੇ ਨਜ਼ਰ ਆਉਂਦੇ ਆ ਪਰਿਵਾਰਵਾਦ ਦਾ, ਜਿਨ੍ਹਾਂ ਨੇ ਤਿੰਨ ਪੁਸ਼ਤਾਂ ਤੋਂ ਲਗਾਤਾਰ ਕਾਂਗਰਸ ਪਾਰਟੀ ਤੋਂ ਟਿਕਟਾਂ ਲੈਂਦੇ ਰਹੇ ਨੇ।
ਜੀ ਜੀ ਜੀ। ਹੂੰ
ਸੋ ਇਹ ਗੱਲਾਂ ਲੋਕ ਕਰਦੇ ਚੰਗੇ ਨਹੀਂ ਲੱਗਦੇ, ਜਿਨ੍ਹਾਂ ਨੇ ਸਾਰੀ ਉਮਰ ਸਿਆਸਤ ਹੀ ਇਸ ਤਰ੍ਹਾਂ ਕੀਤੀ ਹੋਵੇ।
ਜੀ।
ਔਰ ਜਦੋਂ ਮੈਨੂੰ ਬਠਿੰਡਾ ਤੋਂ ਟਿਕਟ ਨਹੀਂ ਸੀ ਮਿਲੀ ਤੇ ਇਹੀ ਲੋਕ ਇਹ ਕਹਿੰਦੇ ਸੀ ਕਿ ਵੜਿੰਗ ਪਰਿਵਾਰ ਜਾਣ ਕੇ ਛੱਡ ਗਿਆ।
ਜੀ ਜੀ।
ਤੇ ਅੱਜ ਮੈਂ ਲੜ ਰਹੀ ਹਾਂ ਤੇ ਇਹ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਗਾ। ਮੈਨੂੰ ਲੱਗਦਾ ਇਸ ਗੱਲ ਵੱਲ ਬੜਾ ਧਿਆਨ ਨਹੀਂ ਦੇਣਾ ਚਾਹੀਦਾ।
Dimpy Dhillon ਹੋਰਾਂ ਦੇ ਵੱਡੇ ਵੱਡੇ ਪੋਸਟਰ ਲੱਗਣੇ, ਉਹ ਤੇ ਇਹ ਲਿਖਿਆ ਕਿ ਇੱਕ ਨੇ ਬਾਰਾਂ ਸਾਲ ਰਾਜ ਕੀਤਾ, ਇੱਕ ਨੇ ਸੋਲਾਂ ਸਾਲ ਰਾਜ ਕੀਤਾ, ਨਾ ਕੁਝ ਬਾਰਾਂ ਸਾਲਾਂ ਵਾਲੇ ਨਹੀਂ ਕੀਤਾ, ਨਾ ਕੁਝ ਸੋਲਾਂ ਸਾਲਾਂ ਵਾਲੇ ਨਹੀਂ ਕੀਤਾ। ਉਹ ਕਹਿੰਦੇ ਨੇ ਕਿ ਢਾਈ ਸਾਲ ਮੈਨੂੰ ਦਿਓ, ਮੈਂ ਉਹ ਕੁਝ ਕਰਕੇ ਦਿਖਾਊਂ ਜਿਹੜਾ ਇਹਨਾਂ ਨੇ ਅਠਾਈਆਂ ਸਾਲਾਂ ਦੇ ਵਿੱਚ ਨਹੀਂ ਕੀਤਾ।
ਅੱਠ ਸਾਲ ਡਿੰਪੀ ਵੀਰ ਜੀ ਹਲਕਾ ਪ੍ਰਧਾਨ ਰਹੇ, ਹਲਕਾ ਇੰਚਾਰਜ ਸਨ ਅਕਾਲੀ ਦਲ ਦੇ, ਚੇਅਰਮੈਨ ਰਹੇ ਪਲੈਨਿੰਗ ਬੋਰਡ ਦੇ।
ਜੀ ਜੀ ਜੀ।
ਦੱਸਣ ਡਿੰਪੀ ਵੀਰ ਜੀ ਕੋਲ ਇੰਨੀ ਤਾਕਤ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਕੀ ਕੀਤਾ ਡਿੰਪੀ ਬਾਈ ਨੇ?
ਹੂੰ ਜੀ।
ਇੱਕ ਕੰਮ ਦੱਸਣ। ਆਪਣੀ ਸਰਕਾਰ ਆਈ ਪੰਜ ਸਾਲ।
ਜੀ।
ਪਹਿਲੀ ਵਾਰ ਜਦੋਂ ਰਾਜਾ ਐਮਐਲਏ ਬਣੇ ਤਾਂ ਸਰਕਾਰ ਨਹੀਂ ਸੀ।
ਹੂੰ
ਅਕਾਲੀ ਦਲ ਦਾ ਬਹੁਤ ਬੋਲ ਬੋਲਬਾਲਾ ਹੋਇਆ ਕਰਦਾ ਸੀ।
ਜੀ।
ਬਾਦਲ ਪਰਿਵਾਰ ਨੇ ਪੂਰੇ ਪੰਜਾਬ ਦੀ ਵਾਗਡੋਰ ਸਾਂਭੀ ਹੋਈ ਸੀ।
ਹੂੰ
ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਗਿੱਦੜਬਾਹੇ ਦੇ ਵਿੱਚ ਗੈਸ ਸਿਲੰਡਰ ਲੈਣ ਵਾਸਤੇ ਇੱਕ ਲੰਬੀ ਲਾਈਨ ਲੱਗਿਆ ਕਰਦੀ ਸੀ, ਜਿਹੜੀ ਸਵੇਰ ਸਾਢੇ ਤਿੰਨ ਵਜੇ ਲੱਗਦੀ ਸੀ, ਅਗਲੇ ਦਿਨ ਸ਼ਾਮ ਦੇ ਛੇ ਵਜੇ ਤੱਕ ਲੱਗਦੀ ਸੀ, ਲੱਗੀ ਰਹਿੰਦੀ ਸੀ ਉਹ ਲਾਈਨ।
ਹੂੰ ਜੀ। ਹੂੰ ਜੀ।
ਜਿੰਨੀਆਂ ਕੁ ਲੇਡੀਜ਼ ਔਰ ਲੇਡੀਜ਼ ਘਰਾਂ ਚੋਂ ਖਾਲੀ ਸਿਲੰਡਰ ਚੱਕ ਕੇ ਨਾਲ ਲੰਚ ਬਾਕਸ ਸਵੇਰੇ ਸਾਢੇ ਤਿੰਨ ਵਜੇ ਪੈਕ ਕਰਕੇ ਲਾਈਨਾਂ 'ਚ ਲੱਗਦੀਆਂ ਸੀ ਕਿ ਗੈਸ ਸਿਲੰਡਰ ਮਿਲੂਗਾ ਅੱਜ, ਟਰੱਕ ਆ ਰਿਹਾ ਸਿਲੰਡਰਾਂ ਦਾ।
ਹੂੰ ਜੀ। ਜੀ।
ਕਈ ਵਾਰੀ ਲਾਈਨਾਂ 'ਚ ਬੈਠੇ ਲੜਾਈ ਹੋ ਜਾਂਦੀ ਸੀ, ਪੁਲਿਸ ਵੀ ਮਾਰਨ ਆ ਜਾਂਦੀ ਸੀ, ਕਈ ਵਾਰ ਸਿਲੰਡਰ ਚੋਰੀ ਵੀ ਹੋ ਜਾਂਦਾ ਸੀ।
ਹੂੰ ਹੂੰ ਹੂੰ
ਇਹ ਲਾਈਨਾਂ ਅਕਾਲੀ ਸਰਕਾਰ 'ਚ ਲੱਗਦੀਆਂ ਰਹੀਆਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ।
ਹੂੰ
ਰਾਜਾ ਪਹਿਲੀ ਵਾਰ ਐਮਐਲਏ ਬਣੇ ਬਾਰਾਂ 'ਚ, ਸਰਕਾਰ ਨਹੀਂ ਆਈ ਆਪਣੀ, ਪਰ ਪਹਿਲੀ ਗੈਸ ਏਜੰਸੀ April ਦੇ ਮਹੀਨੇ 'ਚ ਆ ਗਈ ਸੀ।
ਹੂੰ ਜੀ ਜੀ
ਮਾਰਚ ਵਿੱਚ ਰਿਜ਼ਲਟ ਆਇਆ, April 'ਚ ਆ ਗਈ ਸੀ।
ਜੀ।
ਉਦੋਂ ਬਾਅਦ ਜਿਹੜੇ ਕੰਮ ਕੀਤੇ, ਗਿੱਦੜਬਾਹਾ ਨੂੰ ਪਹਿਲਾ ਸਰਕਾਰੀ ਕਾਲਜ ਦਿੱਤਾ, ਸਰਕਾਰੀ ਹਸਪੀਟਲ ਨੂੰ ਕਾਇਆ ਕਲਪ ਨੇ ਪੰਜਾਬ ਦਾ ਪਹਿਲੇ ਨੰਬਰ ਦਾ ਹਸਪੀਟਲ ਐਲਾਨਿਆ, ਆਪਾਂ ਨਵਾਂ ਬਣਾਇਆ ਸੀ।
ਹੂੰ ਹੂੰ
ਗਲੀਆਂ, ਸੜਕਾਂ, ਪਾਈਪਲਾਈਨਾਂ, lift pumps, dharamshala, marriage palace, long list, very long list. ਇਹ ਮੈਂ ਇਹ ਆਪਾਂ ਬਣਾਈਆਂ, ਮੈਂ ਹਵਾ 'ਚ ਨਹੀਂ ਗੱਲ ਕਰ ਰਹੀ।
ਜੀ ਜੀ।
ਇਹ ਸਾਰੀਆਂ ਚੀਜ਼ਾਂ ਗਿੱਦੜਬਾਹੇ ਲਈ ਲਿਆਂਦੀਆਂ, ਬਣੀਆਂ ਹੋਈਆਂ, ਜਾ ਕੇ ਵੇਖ ਸਕਦੇ ਹੋ।
ਹੂੰ ਤੁਸੀਂ ਲਿਆਂਦੀਆਂ ਤਾਂ ਫਿਰ ਵਿਰੋਧੀਆਂ ਨੂੰ ਦਿਸਦੀਆਂ ਕਿਉਂ ਨਹੀਂ?
ਉਹ ਵਿਰੋਧੀ ਹੋਏ ਜਦੋਂ ਵਿਰੋਧੀ ਵੇਖਣਾ ਨਹੀਂ ਚਾਹੁੰਦੇ।
ਜੀ। ਹੂੰ
ਇਹ ਗੱਲ ਤੁਸੀਂ ਇਹ ਗੱਲ ਵਿਰੋਧੀਆਂ ਨੂੰ ਪੁੱਛੋ ਨਾ, ਤੁਸੀਂ ਆਪ ਜਾ ਕੇ ਪੜਤਾਲ ਕਰੋ। ਜਿੰਨੇ ਮੈਂ ਕੰਮ ਗਿਣਾਤੇ, ਇਹ ਤੋਂ ਦਸ ਹੋਰ ਕੀਤੇ ਹੋਣਗੇ, ਘੱਟ ਗਿਣਾਏ ਹੈ, ਜਾ ਕੇ ਦੇਖੋ।
ਹੂੰ ਜੀ। ਹੂੰ
ਔਰ ਇਹਨਾਂ ਲੋਕਾਂ ਨੇ ਨਾ ਗਿੱਦੜਬਾਹਾ 'ਚ ਇੱਕ ਦਹਿਸ਼ਤ ਫੈਲਾਈ ਹੁੰਦੀ ਸੀ।
ਜੀ।
ਝੂਠੇ ਪਰਚਿਆਂ ਦੀ ਰਾਜਨੀਤੀ ਲਈ ਗਿੱਦੜਬਾਹਾ ਮਸ਼ਹੂਰ ਹੁੰਦਾ ਸੀ।
ਜੀ।
ਜਦੋਂ ਕੋਈ ਵੀ ਅਕਾਲੀ ਦਲ ਦੇ ਅਕਾਲੀ ਦਲ ਨੂੰ ਵੋਟ ਨਹੀਂ ਸੀ ਪਾਉਂਦਾ, ਪਤਾ ਲੱਗ ਜਾਂਦਾ ਸੀ, ਇਹਨਾਂ ਦੇ ਨਾਲ ਨਹੀਂ ਸੀ ਤੁਰਦਾ, ਉਹਨਾਂ ਦੇ ਚਲਦੇ ਕਾਰੋਬਾਰ ਇਹਨਾਂ ਦੀ ਸਰਕਾਰ ਵੇਲੇ ਬੰਦ ਹੋ ਜਾਂਦੇ ਸੀ, ਬੰਦ ਕਰਵਾ ਦਿੱਤੇ ਜਾਂਦੇ ਸੀ।
ਹੂੰ ਹੂੰ ਜੀ।
ਝੂਠੇ ਪਰਚਿਆਂ 'ਚ ਲੇਡੀਜ਼ ਦਾ ਵੀ, ਘਰਾਂ ਦੀਆਂ ਭੈਣਾਂ ਦਾ, ਮਾਵਾਂ ਦਾ ਵੀ ਨਾਮ ਪਰਚਿਆਂ 'ਚ ਝੂਠਿਆਂ 'ਚ ਪਾ ਦਿੰਦੇ ਸੀ ਤੰਗ ਕਰਨ ਵਾਸਤੇ।
ਹੂੰ ਹੂੰ ਜੀ।
ਉਹ ਦਹਿਸ਼ਤ, ਉਹ ਗੁੰਡਾਗਰਦੀ ਗਿੱਦੜਬਾਹਾ 'ਚੋਂ ਖਤਮ ਕੀਤੀ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮਿਊਨਿਸਪੈਲਿਟੀ ਦੀਆਂ ਚੋਣਾਂ ਹੋਈਆਂ ਸੀ, ਕਾਂਗਰਸ ਪਾਰਟੀ ਵੱਲੋਂ ਵਿਮਨ ਕੈਂਡੀਡੇਟਸ ਉਤਾਰੇ ਗਏ ਸੀ।
ਜੀ।
ਉਦੋਂ ਸਾਡੇ ਵੀਰ ਜੀ ਹਰੀ ਹਲਕਾ ਇੰਚਾਰਜ ਹੁੰਦੇ ਸਨ, ਡਿੰਪੀ ਵੀਰ ਜੀ ਹਰੀ।
ਜੀ।
ਤੁਸੀਂ ਜ਼ਰਾ ਪੜਤਾਲ ਕਰਿਆ ਜੀ ਕਿ ਉਸ ਟਾਈਮ ਤੇ ਜਿਹੜੇ ਅੱਜ ਝਾੜੂ ਦੇ ਨਾਲ ਨੇ, ਇਹਨਾਂ ਨੇ ਕੀ ਕੀ ਸ਼ਬਦਾਵਲੀ ਸਾਡੀਆਂ ਭੈਣਾਂ ਵਾਸਤੇ ਵਰਤੀ ਜਿਹੜੀਆਂ ਮਿਊਨਿਸਪੈਲਿਟੀ ਦੀਆਂ ਚੋਣਾਂ ਲੜ ਰਹੀਆਂ ਸਨ ਕੰਟੈਸਟੈਂਟਸ ਲਈ, ਔਰ ਕਿਸ ਤਰ੍ਹਾਂ ਦਾ ਸਲੂਕ ਕੀਤਾ।
ਹੂੰ
ਬਾਰਾਂ ਵਜੇ ਬੂਥ ਦੇ ਅੰਦਰ ਵੜ ਗਏ ਸੀ, ਚਾਰ ਵਜੇ ਤੱਕ, ਪਤਾ ਨਹੀਂ ਪੰਜ ਵਜੇ ਤੱਕ ਜਾਲੀ ਵੋਟਾਂ ਪਾਉਂਦੇ ਰਹੇ ਸੀ, ਤਾਂ ਵੀ ਸਾਡੇ ਕੈਂਡੀਡੇਟ ਜਿੱਤ ਗਏ ਸੀ।
ਹੂੰ
ਇਹ ਮੈਂ ਤੁਹਾਨੂੰ ਰਿਕਾਰਡ ਦੱਸ ਰਹੀ ਹਾਂ। ਜਿਹੜੇ ਕਹਿੰਦੇ ਐ ਕਿ ਅਸੀਂ ਕੁਝ ਕੀਤਾ ਨਹੀਂ, ਅਸੀਂ ਉਹ ਮਾਹੌਲ ਗਿੱਦੜਬਾਹਾ ਚੋਂ ਖਤਮ ਕੀਤਾ ਹੈ।
ਜੀ। ਹੂੰ
ਅਸੀਂ ਗਿੱਦੜਬਾਹਾ ਦੀ ਤਰੱਕੀ ਕਰਾਈ ਹੈ। ਅੱਜ ਜੇ ਮੈਂ ਇੱਥੇ ਖੜੀ ਹਾਂ, ਮੈਂ ਆਪਦੇ ਕੰਮਾਂ ਕਰਕੇ ਖੜੀ ਹਾਂ।
ਜੀ। ਹੂੰ Dimpy Dhillon ਕਹਿੰਦੇ ਨੇ ਕਿ ਸੌ ਕਰੋੜ ਦੀਆਂ ਗੱਲਾਂ ਕਰਦੇ ਨੇ ਕਿ ਗਿੱਦੜਬਾਹੇ ਦੇ ਲਈ ਸੌ ਕਰੋੜ ਆ ਰਿਹਾ। ਦੂਸਰੇ ਪਾਸੇ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਗੱਲ ਕਰੀਏ ਤਾਂ ਨੌਕਰੀਆਂ ਦੀ ਗੱਲ ਕਰਦੇ ਨੇ ਤੇ ਬੜਾ ਕੁਝ ਕਹਿੰਦੇ ਨੇ ਕਿ ਅਮਿਤ ਸ਼ਾਹ ਹੋਰਾਂ ਦੇ ਨਾਲ ਗੱਲ ਕਰਕੇ ਗਿੱਦੜਬਾਹੇ ਦੇ ਵਿਕਾਸ ਦੇ ਲਈ ਬੜਾ ਕੁਝ ਲੈ ਆਂਦਾ। ਵੜਿੰਗ ਪਰਿਵਾਰ ਕੀ ਲੈ ਕੇ ਆ ਰਿਹਾ?
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਸੌ ਕਰੋੜ ਆਇਆ ਕਿੱਥੇ ਹੈ, ਕਿਹੜੇ ਖਾਤੇ 'ਚ ਆਇਆ, ਕਿਹੜੇ ਅਕਾਊਂਟ ਦੇ ਵਿੱਚ ਸਰਕਾਰ ਨੇ ਕਿੱਥੇ ਭੇਜਿਆ?
ਹੂੰ
ਜ਼ਰਾ ਮੈਨੂੰ ਕੋਈ ਕਾਗਜ਼ ਵੇਖਣ ਨੂੰ ਮਿਲ ਸਕਦੇ?
ਉਹ ਕਹਿੰਦੇ ਗਿੱਦੜਬਾਹੇ 'ਚ ਕੰਮ ਕਾਰ ਸ਼ੁਰੂ ਹੋ ਗਏ।
ਦਿਖਾਓ ਕਿੱਥੇ ਹੈ, ਸੌ ਕਰੋੜ ਦਿਖਾਓ ਕਿੱਥੇ ਹੈ। ਸੌ ਨਹੀਂ ਕਹਿੰਦੀ ਮੈਂ, ਕਹਿੰਦੀ ਇੱਕ ਕਰੋੜ ਹੀ ਦਿਖਾਓ ਕਿੱਥੇ ਹੈ। ਸਿਰਫ ਮੈਨੂੰ ਦਸਤਾਵੇਜ਼ ਵਿਖਾਓ ਕਿ ਤੁਸੀਂ ਸਰਕਾਰ ਦੀ ਕਿਹੜੀ ਏਜੰਸੀ ਨੇ ਤੁਹਾਨੂੰ ਕਿੱਥੇ ਪੈਸੇ ਫੜਾਏ, ਕਿਹਦੇ ਰਾਹੀਂ ਫੜਾਏ, ਜ਼ਰਾ ਦਿਖਾਓ ਤਾਂ ਸਹੀ। ਤੇ ਜੇ ਉਂਝ ਇਲੀਗਲੀ ਕੋਈ ਦੋ ਨੰਬਰ ਦਾ ਪੈਸਾ ਆਇਆ ਹੈ ਤਾਂ ਪਲੀਜ਼ ਦੱਸੋ, ਸਾਨੂੰ ਵੀ ਪਤਾ ਲੱਗੇ ਇਹ ਸਰਕਾਰ ਕੀ ਕੁਛ ਕਰ ਰਹੀ ਹੈ ਤੇ ਕੈਂਡੀਡੇਟਸ ਨਾਲ ਰਲ ਕੇ ਇਹ ਕਿਹੜਾ ਦੋ ਨੰਬਰ ਦਾ ਕੰਮ ਚਲਾਇਆ ਹੋਇਆ ਇਹਨਾਂ ਨੇ, ਇਹ ਦੱਸੋ।
ਹੂੰ ਹੂੰ
ਮੈਨੂੰ ਕਿਤੇ ਨਜ਼ਰ ਨਹੀਂ ਆ ਰਿਹਾ। ਹਾਂ, ਪਰ ਜੇ ਕੋਈ ਦੋ ਨੰਬਰ ਦਾ ਕੰਮ ਹੈ ਤੇ ਕੋਈ ਇਲੈਕਸ਼ਨ ਲੜਨ ਵਾਸਤੇ ਕੋਈ ਪੈਸਾ ਆਇਆ ਹੈ, ਉਸ ਚੀਜ਼ ਦਾ ਨਹੀਂ ਮੈਨੂੰ ਪਤਾ।
ਹੂੰ ਹੂੰ ਤਾਂ ਤੁਹਾਨੂੰ ਕੀ ਲੱਗਦਾ ਫਿਰ ਝੂਠ ਦਾ ਬੋਲਬਾਲਾ ਇਹ?
ਆਫ ਕੋਰਸ ਹੰਡਰਡ ਪਰਸੈਂਟ ਜੇ ਕੋਈ ਪੈਸਾ ਆਇਆ ਹੋਵੇ ਸਾਨੂੰ ਪਤਾ ਤਾਂ ਲੱਗੇ। ਕੋਈ ਚੋਣ ਲੜਨ ਵਾਸਤੇ ਪੈਸੇ ਆਏ ਹੋਣ ਮੇਰੇ ਵੀਰ ਨੂੰ, ਉਹ ਵੱਖਰੀ ਗੱਲ ਹੈ, ਪਰ ਕਿਤੇ ਕੋਈ ਸਰਕਾਰ ਨੇ ਗਿੱਦੜਬਾਹਾ ਲਈ ਪੈਸਾ ਦਿੱਤਾ ਤਾਂ ਬਾਈ ਵਿਖਾਓ ਜ਼ਰੂਰ, ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ।
ਹੂੰ
ਸਾਡੇ ਕੰਮ ਤਾਂ ਕੀਤੇ ਆ, ਤੁਹਾਨੂੰ ਕੰਮ ਕੀਤੇ ਨਜ਼ਰ ਨਹੀਂ ਆ ਰਹੇ, ਪਰ ਸਾਨੂੰ ਪੈਸਾ ਕਿਸੇ ਨੂੰ ਦੱਸੋ ਤਾਂ ਸਹੀ ਕਿੱਥੇ ਆਇਆ ਹੈ।
ਹੂੰ ਹੂੰ
ਫੋਟੋ ਖਿੱਚ ਕੇ ਹੀ ਭੇਜ ਦਿਓ ਕਿ ਹਾਂ ਆਹ ਪੇਪਰ ਹੈ ਮੇਰੇ ਕੋਲ, ਇੱਥੇ ਪੈਸਾ ਆਇਆ।
ਪਰ ਇਹ ਗੱਲ, ਇਹ ਝੂਠ ਫਿਰ ਭਰੇ ਇਕੱਠ 'ਚ ਕਿਉਂ ਬੋਲਿਆ ਜਾ ਸਕਦਾ? ਭਰੇ ਇਕੱਠ ਦੇ ਵਿੱਚ ਸਟੇਜ।
ਐਕਸਪਰਟਸ ਹੈ, ਸ਼ੁਰੂ ਤੋਂ ਇਹ ਲੋਕ ਇਸੇ ਤਰ੍ਹਾਂ ਦੀ ਰਾਜਨੀਤੀ ਕਰਦੇ ਹੈ। ਇਹ ਕਿਹੜਾ ਨਵਾਂ ਕੰਮ ਹੈ ਮੇਰੇ ਵੀਰ?
ਹੂੰ
ਮਨਪ੍ਰੀਤ ਬਾਈ ਜੀ ਇੱਥੇ ਰਹਿ ਕੇ ਗਏ ਹੈ, ਸੋਲਾਂ ਸਾਲ ਖਜ਼ਾਨਾ ਮੰਤਰੀ ਰਹੇ ਹੈ।
ਜੀ ਜੀ
ਤੁਸੀਂ ਦੇਖੋ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਨਾ ਗੈਸ ਸਿਲੰਡਰਸ ਦੀ, ਕਿ ਫਾਈਨਾਂਸ ਮਿਨਿਸਟਰ ਸਟੇਟ ਦਾ ਹੋਵੇ ਤੇ ਏਜੰਸੀ ਗੈਸ ਸਿਲੰਡਰਾਂ ਦੀ ਏਜੰਸੀ ਨਾ ਹੋਵੇ।
ਹੂੰ ਹੂੰ ਹੂੰ
ਬੇਸਿਕ, ਵੈਰੀ ਬੇਸਿਕ, ਰੋਟੀ ਚਾਹ ਸਿਲੰਡਰ ਤੇ ਪੱਕਦੀ ਹੈ ਔਰ ਤੁਹਾਨੂੰ ਸ਼ਰੇਆਮ ਪਤਾ ਹੈ ਕਿ ਲਾਈਨਾਂ ਲੱਗਦੀਆਂ।
ਹੂੰ ਹੂੰ
ਰਾਜਾ ਕੋਈ ਐਮਐਲਏ ਸੀ, ਕੋਈ ਮੰਤਰੀ ਨਹੀਂ ਸੀ, ਕੋਈ ਪਰਿਵਾਰ ਦਾ ਬੰਦਾ ਐਮਐਲਏ ਨਹੀਂ ਸੀ।
ਹੂੰ
ਜੇ ਉਹ ਬਿਨਾਂ ਸਰਕਾਰ ਤੋਂ ਜੇ ਉਹ ਗੈਸ ਏਜੰਸੀ ਲਿਆ ਸਕਦੇ ਸੀ, ਮਨਪ੍ਰੀਤ ਵੀਰ ਤਾਂ ਲਿਆ ਹੀ ਸਕਦੇ ਸੀ।
ਜੀ ਜੀ
ਤੇ ਜਦੋਂ ਸੋਲਾਂ ਸਾਲਾਂ 'ਚ ਕਿਸੇ ਨੂੰ ਨੌਕਰੀ ਨਹੀਂ ਦਵਾਈ, ਸੋਲਾਂ ਸਾਲਾਂ 'ਚ ਬੇਸਿਕ ਪੂਰਾ ਨਹੀਂ ਕੀਤਾ, ਹੁਣ ਕਿਹੜੀਆਂ ਨੌਕਰੀਆਂ? ਇਹ ਝੂਠ ਦਾ ਪਸਾਰਾ ਹੈ।
ਹੂੰ
ਔਰ ਲੋਕ, ਗਿੱਦੜਬਾਹਾ ਦੇ ਲੋਕ ਨਾ ਬੜੇ ਸਿਆਣੇ ਹੈ।
ਹੂੰ
ਉਹਨਾਂ ਨੇ ਵੱਡੇ ਵੱਡੇ ਲੀਡਰ ਵੇਖੇ ਹੈ।
ਜੀ
ਉਹਨਾਂ ਨੇ ਬਾਦਲ ਸਾਹਿਬ ਨੂੰ ਵੇਖਿਆ, ਉਹਨਾਂ ਨੇ ਬੇਅੰਤ ਸਿੰਘ ਨੂੰ ਵੇਖਿਆ, ਉਹਨਾਂ ਨੇ ਬਹੁਤ ਵੱਡੇ ਲੀਡਰਸ ਵੇਖੇ। ਉਹਨਾਂ ਨੂੰ ਪਤਾ ਹੈ ਸੱਚ ਤੇ ਝੂਠ ਦੀ ਪਰਖ ਗਿੱਦੜਬਾਹਾ ਵਾਲਿਆਂ ਤੋਂ ਵੱਧ ਕੋਈ ਨਹੀਂ ਕਰ ਸਕਦਾ।
ਪਰ ਮਨਪ੍ਰੀਤ ਬਾਦਲ ਤਾਂ ਕਹਿੰਦੇ ਨੇ ਮੈਂ ਬਨਵਾਸ ਕੱਟ ਕੇ ਆਇਆ, ਸਤਾਰੇ ਲੈ ਕੇ ਆਉਂਗਾ ਗਿੱਦੜਬਾਹੇ ਵਾਲਿਆਂ ਦੇ ਲਈ।
ਬਨਵਾਸ ਕੱਟ ਕੇ ਆਏ, ਪੰਜ ਸਾਲ ਖਜ਼ਾਨਾ ਮੰਤਰੀ ਰਹੇ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਾਲੀ ਖਜ਼ਾਨਾ ਨਾਮ ਹੀ ਪੈ ਗਿਆ ਸੀ ਮੇਰੇ ਵੀਰ ਦਾ।
ਜੀ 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 ਹੂੰ
ਕੀਤਾ ਹੀ ਨਹੀਂ ਕੱਖ, ਕੁਛ ਵੀ ਨਹੀਂ ਕੀਤਾ। ਤੇ ਹੁਣ ਇਹ ਤਾਰੇ ਤਾਂ ਬਾਈ ਨੇ ਕਾਂਗਰਸੀ ਸਰਕਾਰ 'ਚ ਰਹਿ ਕੇ ਤੋੜੇ ਹੈ।
ਹੂੰ
ਕਿਹੜੀ ਚੀਜ਼ ਹੈ ਜਿਹੜੀ ਨਹੀਂ ਦਿੱਤੀ ਇਹਨੂੰ ਕਾਂਗਰਸ ਪਾਰਟੀ ਨੇ?
ਹੂੰ ਹੂੰ
ਸਭ ਕੁਝ ਲਿਆ, ਕਮਾਲ ਕਰੀ ਜਾਂਦੇ ਹੋ, ਕਿਹੜੇ ਤਾਰੇ ਆ ਇਹ? ਆਪਾਂ ਇਹਨਾਂ ਬਾਰੇ ਨਾ ਡਿਸਕਸ ਕਰੀਏ ਤੇ ਮੈਨੂੰ ਲੱਗਦਾ ਚੰਗੀ ਗੱਲ ਹੈ, ਕਿਉਂਕਿ ਲੋਕ ਸਭ ਜਾਣਦੇ ਆ ਇਹਨਾਂ ਬਾਰੇ।
ਆਮ ਤੌਰ ਤੇ ਜ਼ਿਮਨੀ ਚੋਣ ਇਹ ਹੁੰਦੀ ਹੈ ਕਿ ਸੱਤਾਧਰ ਪਾਰਟੀ ਦੀ ਜ਼ਿਮਨੀ ਚੋਣ ਮੰਨੀ ਜਾਂਦੀ ਹੈ, ਇਸ ਚੀਜ਼ ਦਾ ਕੋਈ ਡਰ ਹੈ?
ਦੇਖੋ, ਲੋਕ ਡਿਸਾਈਡ ਕਰਦੇ ਆ, ਮੈਂ ਕੋਈ ਨਹੀਂ ਡਿਸਾਈਡ ਕਰਨ ਵਾਲੀ।
ਜੀ।
ਮੈਨੂੰ ਇਹ ਨਹੀਂ, ਕੋਈ ਡਰ ਨਹੀਂ।
ਕੋਈ ਡਰ ਹੈ ਤੁਹਾਡੇ ਮਨ 'ਚ?
ਮੇਰੇ ਸਾਹਮਣੇ ਮੈਂ ਆਪਦੀ ਜ਼ਿੰਦਗੀ ਦੀ ਪਹਿਲੀ ਚੋਣ ਲੜ ਰਹੀ ਹਾਂ ਔਰ ਗਿੱਦੜਬਾਹਾ ਦੀਆਂ ਔਰਤਾਂ ਦੀ ਵੀ ਇਹ ਪਹਿਲੀ ਚੋਣ ਹੈ।
ਜੀ। ਜੀ ਬਿਲਕੁਲ।
ਪਹਿਲੀ ਵਾਰ ਲੇਡੀ ਨੂੰ ਟਿਕਟ ਮਿਲੀ ਹੈ ਔਰ ਦੋ ਸਰਕਾਰਾਂ ਦੇ ਖਿਲਾਫ ਲੜ ਰਹੀ ਹੈ।
ਹੂੰ
ਇੱਕ ਪਾਸੇ ਸੈਂਟਰ ਸਰਕਾਰ ਹੈ, ਇੱਕ ਪਾਸੇ ਸੂਬਾ ਸਰਕਾਰ ਹੈ।
ਹੂੰ
ਔਰ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਆਪਦਾ ਸਾਰਾ ਕੰਮ ਛੱਡ ਕੇ ਆਪਦਾ ਸਾਰਾ ਜ਼ੋਰ ਗਿੱਦੜਬਾਹੇ ਤੇ ਲਾਇਆ ਹੋਇਆ।
ਹੂੰ ਹੂੰ ਸੱਤਾ ਧਿਰ ਦੇ ਕਿਹੜੇ ਕੰਮ ਮੰਨਦੇ ਹੋ ਜਿਹੜੇ ਸੱਤਾ ਧਿਰ ਅਕਸਰ ਕਹਿੰਦੀ ਹੈ ਉਹ ਸਟੇਜਾਂ ਤੋਂ ਕਿ ਢਾਈ ਸਾਲਾਂ ਦੇ ਵਿੱਚ ਉਹ ਕੁਝ ਕੀਤਾ ਜਿਹੜਾ ਦੂਸਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਕਰ ਨਹੀਂ ਸਕਿਆ? ਐਸਾ ਢਾਈ ਸਾਲਾਂ ਦੇ ਵਿੱਚ ਤੁਹਾਡੇ ਏਰੀਏ 'ਚ ਕਿਹੜਾ ਕੰਮ ਹੋਇਆ?
ਬਹੁਤ ਕੰਮ ਹੈ, ਜਿਹੜੇ ਜਿਵੇਂ ਕਿ ਝੋਨੇ ਦੀ ਇਹ ਬੇਕਦਰੀ ਅਠੱਤਰ ਸਾਲਾਂ 'ਚ ਕਦੇ ਨਹੀਂ ਹੋਈ ਜਿਹੜੀ ਇਹਨਾਂ ਦੀ ਸਰਕਾਰ 'ਚ ਹੋਈ।
ਜਿਵੇਂ ਕਿ? ਹੂੰ ਜੀ।
ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਭਾਵੇਂ ਅਕਾਲੀ ਦਲ ਆਇਆ, ਭਾਵੇਂ ਕਾਂਗਰਸ ਪਾਰਟੀ ਰਹੀ, ਹਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਪਤਾ ਸੀ ਕਿ ਅਸੀਂ ਇੱਕ ਐਗਰੋ ਬੇਸਡ ਸਟੇਟ ਹੋਣ ਦੇ ਤੌਰ ਤੇ ਫਸਲਾਂ ਸਾਂਭਣਾ ਸਾਡੀ ਜ਼ਿੰਮੇਵਾਰੀ ਹੈ।
ਜੀ।
ਤੁਹਾਨੂੰ ਸ਼ਰੇਆਮ ਪਤਾ ਹੈ ਕਿ ਸੈਂਟਰ ਸਰਕਾਰ ਸਾਡੇ ਤੋਂ ਬੇਮੁਖ ਹੋਈ ਵੀ ਹੈ ਔਰ ਬਿਲਕੁਲ ਬੇਪਰਵਾਹ ਹੈ, ਉਹ ਚਾਹੁੰਦੇ ਹੀ ਨਹੀਂ, ਸਾਡੀ ਕਿਸਾਨੀ ਨੂੰ ਖਤਮ ਕਰਨ ਤੇ ਤੁਲੇ ਹੋਏ ਉਹ ਲੋਕ।
ਜੀ ਜੀ
ਸੂਬਾ ਸਰਕਾਰ ਦਾ ਫਰਜ਼ ਬਣਦਾ ਸੀ ਇਹ ਫਸਲਾਂ ਨੂੰ ਸਾਂਭਣ ਦਾ।
ਜੀ ਹੂੰ
ਅੱਜ ਪੱਚੀ ਦਿਨ ਹੋ ਗਏ, ਫਸਲਾਂ ਰੁਲੀ ਜਾਂਦੀਆਂ ਸਾਡੀਆਂ, ਲੋਕਾਂ ਨੇ ਘਰਾਂ 'ਚ ਝੋਨਾ ਰੱਖਿਆ ਹੋਇਆ।
ਹੂੰ
ਔਰ ਜੋ ਬੇਕਦਰੀ ਅੱਜ ਸਾਡੀ ਫਸਲ ਦੀ ਹੋਈ, ਕਿਸਾਨ ਦੀ ਹੋਈ, ਇਕੱਲੇ ਕਿਸਾਨ ਤੇ ਫਸਲ ਦੀ ਨਹੀਂ ਹੋਈ, ਸ਼ੈਲਰ ਇੰਡਸਟਰੀ ਦੀ ਬੈਲਟ ਹੈ ਇੱਥੇ ਸਾਡੇ ਇਸ ਇਲਾਕੇ ਦੇ ਵਿੱਚ ਝੋਨੇ ਕਰਕੇ
ਹੂੰ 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 ਹੂੰ
ਪੰਜਾਹ ਪਰਸੈਂਟ ਸ਼ੈਲਰ ਬੰਦ ਪਈ ਹੈ, ਸਾਡਾ ਆਪਦਾ ਬੰਦ ਪਿਆ, ਮੇਰੇ ਪੇਰੈਂਟਸ ਤੇ ਸਭ ਦੀ ਸ਼ੈਲਰ ਇੰਡਸਟਰੀ ਸਭ ਬੰਦ ਪਈ ਹੈ।
ਹੂੰ ਹੂੰ
ਇਸ ਲਈ ਬੰਦ ਪਈ ਹੈ ਕਿਉਂਕਿ ਸਰਕਾਰ ਨੇ ਬਿਲਕੁਲ ਕੋਲੈਪਸ ਕਰਾਤਾ।
ਹੂੰ
ਇਹ ਕੰਮ ਕੀਤੇ ਇਹਨਾਂ ਨੇ। ਲੋਕ ਚਿੱਟਾ ਘਰਾਂ ਤੱਕ ਦੇਣ ਆ ਗਏ।
ਜੀ।
ਜੋ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੇ ਵਿੱਚ ਅੱਜ ਵੇਖਣ ਨੂੰ ਮਿਲ ਰਹੀ ਹੈ, ਜੋ ਵਿਗੜੇ ਹਾਲਾਤ ਅੱਜ ਨਜ਼ਰ ਆ ਰਹੇ ਹੈ ਪੰਜਾਬ ਦੇ ਵਿੱਚ, ਇਹ ਹਾਲਾਤ ਕਦੀ ਵੀ ਨਹੀਂ ਸੀ ਹੁੰਦੇ।
ਹੂੰ
ਪੰਜਾਬ ਦੇ ਕਾਲੇ ਦੌਰ ਵੇਲੇ ਵੀ ਇਹ ਨਹੀਂ ਸੀ ਹੁੰਦਾ ਜੋ ਅੱਜ ਇਹਨਾਂ ਲੋਕਾਂ ਨੇ ਸਾਨੂੰ ਮਜਬੂਰ ਕਰਤਾ ਦੇਖਣ।
ਪਰ ਨਸ਼ਾ ਤਾਂ ਤੁਹਾਡੀ ਸਰਕਾਰ ਤੋਂ ਵੀ ਬੰਦ ਨਹੀਂ ਹੋਇਆ ਨਾ?
ਬਿਲਕੁਲ ਨਹੀਂ ਹੋਇਆ, ਕੋਸ਼ਿਸ਼ ਕੀਤੀ, ਨਹੀਂ ਹੋਇਆ। ਲੇਕਿਨ ਜੋ ਇਹਨਾਂ ਨੇ ਕਰਤਾ, ਇਹਨਾਂ ਨੇ ਇਹਨਾਂ ਨੇ ਤਾਂ ਰੋਕ ਤਾਂ ਲਾਉਣੀ ਸੀ ਘੱਟੋ ਘੱਟ, ਇਹ ਤਾਂ ਇੰਨਾ ਫੈਲਾਤਾ ਕਿ ਲੋਕ ਘਰਾਂ 'ਚ ਆ ਕੇ ਦੇਣ ਲੱਗ ਪਏ।
ਹੂੰ ਜੀ। ਹੂੰ
ਔਰ ਜੋ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੈ, ਸ਼ਰੇਆਮ ਤੁਸੀਂ ਦੇਖਦੇ ਹੋ।
ਜੀ।
ਅੱਗੇ ਤਾਂ ਲੋਕ ਡਰਦੇ ਸੀ, ਮੂੰਹ ਲੁਕੋ ਕੇ ਨਕਾਬ ਪਾ ਕੇ ਜਾਂਦੇ ਸੀ, ਅੱਜ ਕੱਲ੍ਹ ਤਾਂ ਉਹ ਵੀ ਨਹੀਂ, ਸ਼ਰੇਆਮ ਘਰਾਂ 'ਚ ਵੜ ਜਾਂਦੇ ਐ, ਦਿਨ ਦਿਹਾੜੇ ਕਤਲ ਹੋ ਜਾਂਦਾ ਹੈ।
ਹੂੰ ਹੂੰ ਹੂੰ
ਅੱਜ ਤੱਕ ਇਹ ਤਾਂ ਸੁਣਨ ਨੂੰ ਬੜੀ ਵਾਰੀ ਮਿਲਿਆ ਕਿ ਕਤਲ ਹੋ ਗਿਆ,
ਜੀ,
ਵਾਰਦਾਤ ਹੋ ਗਈ, ਪਰ ਅੱਜ ਤੱਕ ਇਹ ਸੁਣਨ ਨੂੰ ਨਹੀਂ ਮਿਲਿਆ ਕਿ ਬੰਦੇ ਪਕੜੇ ਗਏ ਜਾਂ ਉਹਨਾਂ ਤੇ ਕੋਈ ਕਾਰਵਾਈ ਕੀਤੀ ਪੁਲਿਸ ਨੇ।
ਹੂੰ ਹੂੰ
ਇਹ ਅੱਜ ਤੱਕ ਸੁਣਨ ਨੂੰ ਨਹੀਂ ਮਿਲਿਆ।
ਪਰ ਉਹ ਕਹਿੰਦੇ ਨੇ ਕਿ ਇਹ ਗੈਂਗਸਟਰਵਾਦ ਅਸੀਂ ਨਹੀਂ ਲਿਆਂਦਾ, ਢਾਈ ਸਾਲਾਂ ਦੇ ਵਿੱਚ ਨਹੀਂ ਆ ਗਿਆ। ਉਹ ਕਹਿੰਦੇ ਪਹਿਲਾਂ ਕਾਂਗਰਸ ਰਹੀ, ਅਕਾਲੀ ਦਲ ਰਹੀ, ਉਹਨਾਂ ਨੇ ਇਹਨੂੰ ਪਨਾਹ ਦਿੱਤੀ ਆ, ਉਦੋਂ ਤੋਂ ਪਣਪਿਆ ਕਹਿੰਦੇ।
ਆਪਣੀ ਸਰਕਾਰ ਦੇ ਵਿੱਚ ਕਦੀ ਇਹ ਜਿਹਾ ਵਾਰਦਾਤ ਕਦੀ ਨਹੀਂ ਸੀ ਹੋਈ, ਨੈਵਰ। ਕਦੀ ਕਾਂਗਰਸ ਵੇਲੇ ਇਹ ਵਾਰਦਾਤ ਨਹੀਂ ਸੀ ਹੋਈ ਕਿ ਲੋਕ ਘਰਾਂ 'ਚ ਵੜ ਕੇ ਕਤਲ ਕਰ ਜਾਂਦੇ ਸੀ।
ਹੂੰ ਹੂੰ
ਜੋ sidhu moose wala ਦਾ ਕਤਲ ਹੋਇਆ, ਕਿਸ ਤਰ੍ਹਾਂ ਉਹ ਹੋਇਆ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਬਹੁਤ ਦਰਦਨਾਕ ਘਟਨਾ ਸੀ ਪੂਰੇ ਪੰਜਾਬ ਵਾਸਤੇ।
ਹੂੰ ਹੂੰ
ਕਿਸ ਤਰ੍ਹਾਂ ਉਹਨਾਂ ਨੇ ਐਂਬੁਸ਼ ਲਾਇਆ, it was very painful. ਔਰ ਸਰਕਾਰ ਨੇ ਕੀ ਕਾਰਵਾਈ ਕੀਤੀ?
ਹੂੰ
ਅੱਜ ਤੱਕ ਨਿਆਂ ਨਹੀਂ ਮਿਲ ਸਕਿਆ ਪਰਿਵਾਰ ਨੂੰ ਔਰ ਇਹ ਲੜੀ ਖਤਮ ਨਹੀਂ ਹੋ ਰਹੀ।
ਹੂੰ ਹੂੰ
ਜਦੋਂ ਦੀ ਇਹ ਸਰਕਾਰ ਆਈ ਹੈ, ਅਮਨ ਕਾਨੂੰਨ ਤਹਿਸ ਨਹਿਸ ਕਰਕੇ ਰੱਖਤਾ ਹੈ ਸਰਕਾਰ ਨੇ। ਝੂਠੇ ਵਾਅਦਿਆਂ ਦੀ ਸਰਕਾਰ ਹੈ। ਮੈਨੂੰ ਯਾਦ ਹੈ ਇੱਕ ਇਹਨਾਂ ਦੇ ਮਿਨਿਸਟਰ ਹੁੰਦੇ ਸਨ ਜਿਨ੍ਹਾਂ ਨੇ ਕਿਹਾ ਸੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ, ਜੀ, ਉਹ ਭੈਣ ਕਹਿੰਦੇ ਸੀ ਅਸੀਂ ਪੰਜ ਮਿੰਟਾਂ ਮੈਂ ਪੰਜ ਮਿੰਟਾਂ 'ਚ ਐਮਐਸਪੀ ਦਿਆਂਗੇ।
ਅਨਮੋਲ ਗਗਨ ਮਾਨ ਜੀ।
ਅੱਜ ਅਠਾਈ ਦਿਨ ਹੋ ਗਏ ਫਸਲ ਰੁਲਦੀ ਨੂੰ, ਕਿਹੜੀ ਐਮਐਸਪੀ ਦੀਆਂ ਗੱਲਾਂ ਕਰਦੇ? ਫਸਲ ਚੱਕੀ ਨਹੀਂ ਗਈ ਇਹਨਾਂ ਤੋਂ।
ਹੂੰ ਉਹ ਕਹਿੰਦੇ ਕਿ ਮੈਨੂੰ ਉਹ ਕਹਿੰਦੇ ਕਿ ਉਦੋਂ ਮੈਨੂੰ ਇੰਨਾ ਤਜਰਬਾ ਨਹੀਂ ਸੀ, ਕਹਿੰਦੇ ਹੁਣ ਮੈਂ ਇਹ ਤਜਰਬਾ ਹੁਣ ਹੋਇਆ।
ਬਹੁਤ ਬੁਰੇ ਹਾਲਾਤ। ਨਹੀਂ ਤੇ ਫਿਰ ਬਿਆਨ ਨਹੀਂ ਸੀ ਦੇਣੇ ਨਾ ਬਿਨਾਂ ਤਜਰਬੇ। ਆਹ ਪ੍ਰੋਬਲਮ ਹੈ ਸਰਕਾਰ ਦੀ, ਜਿੰਨੇ ਬਣਾਏ ਸਾਰੇ ਬਿਨਾਂ ਤਜਰਬੇ ਵਾਲੇ ਬਣਾਏ, ਤਾਂ ਹੀ ਤਾਂ ਪੰਜਾਬ ਦੇ ਹਾਲਾਤ ਕਰਤੇ।
ਜੀ। ਹੂੰ ਹੂੰ
ਬੇਤਜਰਬੇ ਵਾਲੀ ਸਰਕਾਰ ਬਣਾ ਲਈ ਤੇ ਸਭ ਤੋਂ ਵੱਡਾ, I think ਇਹ ਸਭ ਤੋਂ ਵੱਡਾ ਬਲੰਡਰ ਇਸ ਸਰਕਾਰ ਨੇ ਕਮਿਟ ਕੀਤਾ ਹੈ।
ਹੂੰ
ਸਾਰੇ ਬਿਨਾਂ ਤਜਰਬੇ ਵਾਲੇ ਹੈ, ਇੱਕ ਨਹੀਂ ਸਾਰੇ।
ਪਰ ਉਹ ਕਹਿੰਦੇ ਲੋਕ ਦੁਖੀ ਤਜਰਬੇਕਾਰਾਂ ਤੋਂ ਆ।
ਤੇ ਇਹਨਾਂ ਨੇ ਕਿਹੜਾ ਸੁੱਖ ਦਿੱਤਾ? ਵਾਅਦੇ ਬੜੇ ਵੱਡੇ ਵੱਡੇ ਕੀਤੇ ਸੀ।
ਹੂੰ
ਵੈਸੇ ਤਾਂ ਲੋਕਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵੇਲੇ ਇਹਨਾਂ ਨੂੰ ਦੱਸਿਆ, ਬੜੀ ਕਲੋਜ਼ਲੀ ਦੱਸਿਆ, ਤੇਰਾਂ ਜ਼ੀਰੋ ਕਿਹਾ ਕਰਦੇ ਸੀ, ਤਿੰਨ ਤੇ ਹੀ ਰਹਿ ਗਏ ਤੇ ਬਾਕੀ ਹੁਣ ਪਤਾ ਲੱਗ ਜੂਗਾ।
ਜੀ, ਹੂੰ ਜੀ, ਹੂੰ ਫਿਰ ਉਹ ਕਿਹੜਾ ਖੁਸ਼ਹਾਲ ਪੰਜਾਬ? ਤੁਸੀਂ ਬੜੀਆਂ ਖਾਮੀਆਂ ਗਿਣਾਤੀਆਂ, ਬੜੀਆਂ ਕਮੀਆਂ ਗਿਣਾਤੀਆਂ, ਫਿਰ ਉਹ ਖੁਸ਼ਹਾਲ ਪੰਜਾਬ ਅੰਮ੍ਰਿਤਾ ਜੀ ਕਿਹੜਾ, ਜਿਹਦੇ ਬੋਰਡ ਬੈਨਰ ਵੀ ਤੁਸੀਂ ਅਕਸਰ ਦੇਖੇ ਹੋਣਗੇ, ਜਿਹਦੀ ਗੱਲ ਭਗਵੰਤ ਸਿੰਘ ਮਾਨ ਸਟੇਜਾਂ ਤੋਂ ਵੀ ਕਰਦੇ ਨੇ, ਉਹ ਖੁਸ਼ਹਾਲ ਪੰਜਾਬ ਕਿਹੜਾ ਹੈ?
ਮੈਨੂੰ ਵੇਖਣ ਨੂੰ ਤਾਂ ਨਜ਼ਰ ਨਹੀਂ ਆਇਆ, ਉਹ ਤਾਂ ਬਾਈ ਜੀ ਜਵਾਬ ਦੇ ਸਕਦੇ ਇਸ ਗੱਲ ਦਾ। ਹਜੇ ਤਾਂ ਇਹਨਾਂ ਨੇ ਤਾਂ ਆ ਕੇ ਉਜਾੜਨ 'ਚ ਕੋਈ ਕਸਰ ਨਹੀਂ ਛੱਡੀ, ਉਜੜਿਆ ਤਾਂ ਨਜ਼ਰ ਆ ਰਿਹਾ ਹੈ।
ਹੂੰ ਹੂੰ
ਖੁਸ਼ਹਾਲੀ ਦੀ ਗੱਲ ਤਾਂ ਮੈਨੂੰ ਪਤਾ ਨਹੀਂ, ਆਮ ਆਦਮੀ ਪਾਰਟੀ ਵਾਲੇ ਦੱਸ ਸਕਦੇ ਆ, ਮੈਨੂੰ ਤਾਂ ਕੁਛ ਨਜ਼ਰ ਨਹੀਂ ਆਇਆ।
ਗਿੱਦੜਬਾਹਾ ਦੇ ਲਈ ਕੀ ਸੋਚ ਲੈ ਕੇ ਤੁਸੀਂ ਚੱਲੇ ਹੋ? ਜਿਵੇਂ ਤੁਸੀਂ ਕਿਹਾ ਕਿ ਪਹਿਲੇ ਔਰਤ ਤੋਂ ਜਿਹਨਾਂ ਨੂੰ ਐਮਐਲਏ ਦੀ ਜਿਹੜੀ ਹੈ ਉਮੀਦਵਾਰੀ ਤੁਸੀਂ ਲੜ ਰਹੇ ਹੋ, ਟਿਕਟ ਲੜ ਰਹੇ ਹੋ, ਗਿੱਦੜਬਾਹੇ ਦੇ ਲਈ ਜੋ ਜੋ ਤੁਸੀਂ ਕੀਤਾ, ਤੁਸੀਂ ਗਿਣਾਇਆ, ਤੁਸੀਂ ਕਿਹਾ ਕਿ ਆਹ ਅਸੀਂ ਕੀਤਾ ਆ, ਪ੍ਰੂਫ ਹੈ।
ਬਹੁਤ ਲੰਬਾ, ਬਹੁਤ ਸਾਰੇ ਸੁਪਨੇ ਹੈ ਗਿੱਦੜਬਾਹਾ ਨੂੰ ਲੈ ਕੇ,
ਜੀ ਜੀ
ਬਹੁਤ ਚੰਗੀਆਂ ਚੰਗੀਆਂ ਉਮੀਦਾਂ ਨੇ ਔਰ ਬਹੁਤ ਕੁਝ ਕਰਨਾ ਚਾਹੁੰਦੀ ਹਾਂ ਗਿੱਦੜਬਾਹਾ ਵਾਸਤੇ।
ਹੂੰ ਹੂੰ
ਲੇਕਿਨ ਪਹਿਲਾਂ
ਹੂੰ
ਸੱਚੇ ਪਾਤਸ਼ਾਹ ਕਿਰਪਾ ਕਰਨ, ਉਸ ਟੌਪਿਕ ਤੇ ਗੱਲ ਉਦੋਂ ਬਾਅਦ ਕਰੂੰਗੀ।
ਹੂੰ ਕੁਝ ਉਂਗਲਾਂ ਤੇ ਗਿਣਾ ਸਕਦੇ ਹੋ ਆਹ ਕੰਮ ਕਰੋ? ਕਿਉਂਕਿ ਹਜ਼ਾਰ ਰੁਪਏ ਦੀ ਗੱਲ ਤੁਸੀਂ ਅਕਸਰ ਕਹਿੰਦੇ ਨਜ਼ਰ ਆਉਂਦੇ ਹੋ ਕਿ ਮੈਂ ਹਜ਼ਾਰ ਰੁਪਏ ਬੀਬੀਆਂ ਦੀ ਗੱਲ ਚੱਕੂੰਗੀ।
ਗੱਲਾਂ ਤਾਂ ਬਹੁਤ ਹੈ ਚੱਕਣ ਵਾਲੀਆਂ, ਪਰ ਅੱਜ ਮੈਂ ਫਿਲਹਾਲ ਮੈਂ ਆਪਦੇ ਭਾਸ਼ਣਾਂ 'ਚ ਅਕਸਰ ਇਹ ਜ਼ਿਕਰ ਕਰਦੀ ਹਾਂ ਇਹਨਾਂ ਗੱਲਾਂ ਦਾ, ਪਰ ਫਿਲਹਾਲ ਸਮਾਂ ਵੀ ਥੋੜ੍ਹਾ ਇਜਾਜ਼ਤ ਨਹੀਂ ਦਿੰਦਾ, ਪਰ ਪਰਫਾਰਮ ਕਰਕੇ ਵਿਖਾਊਂਗੀ, ਕੱਲੀਆਂ ਗੱਲਾਂ ਨਾਲ ਗੱਲ ਨਹੀਂ ਬਣਨੀ।
ਹੂੰ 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 ਲਾਸਟ ਸਵਾਲ ਆ, ਦਲਵੀਰ ਗੋਲਡੀ ਹੋਰੀ ਪਿਛਲੇ ਦਿਨਾਂ 'ਚ ਤੁਹਾਡੀ ਕੰਪੇਨ ਕਰਦੇ ਜਿਹੜੇ ਉਹ ਨਜ਼ਰ ਆਏ ਨੇ। ਇਸ ਦਾ ਸਵਾਲ ਅੱਜ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਵੀ ਹੋਇਆ। ਉਹ ਕਹਿੰਦੇ ਨੇ ਕਿ ਕੰਪੇਨ ਕਿਸੇ ਦੀ ਕੋਈ ਵੀ ਕਰੀ ਜਾਵੇ, ਪਰ ਮੇਰੇ ਤੋਂ ਬਿਨਾਂ ਪਾਰਟੀ ਜੁਆਇਨ ਨਹੀਂ ਕਰ ਸਕਦਾ। ਪਾਰਟੀ ਦੇ ਆਉਣ ਦੇ ਦਰਵਾਜ਼ੇ ਖੁੱਲ ਰਹੇ ਨੇ ਜਾਂ ਕੀ ਹੈ, ਕੁਛ ਇਹਦੇ ਬਾਰੇ ਦੱਸ ਸਕਦੇ ਹੋ?
ਦੇਖੋ ਬਈ, ਇਹ ਤਾਂ ਪਾਰਟੀ ਡਿਸਾਈਡ ਕਰੇ, ਮੈਂ ਤਾਂ ਕੰਟੈਸਟ ਕਰ ਰਹੀ ਹਾਂ, ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ।
ਹੂੰ ਹੂੰ
ਪਰ ਗੋਲਡੀ ਭਰਾ ਹੀ ਹੈ ਸਾਡਾ, ਕੋਈ ਫਰਕ ਨਹੀਂਗਾ।
ਜੀ,
ਕਦੀ ਨਾ ਕਦੀ ਬੰਦਾ ਇੱਧਰ ਉੱਧਰ ਚਲਾ ਜਾਂਦਾ ਹੈ, ਕਦੀ ਕਿਸੇ ਦੀਆਂ ਗੱਲਾਂ 'ਚ ਆ ਜਾਂਦਾ ਹੈ, ਕਦੀ ਗੁੰਮਰਾਹ ਹੋ ਜਾਂਦਾ ਹੈ, ਪਰ ਕੋਈ ਨਹੀਂ, ਸਾਡਾ ਭਰਾ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਆਪ ਮੁਹਾਰੇ ਆਏ ਨੇ ਜਾਂ ਬੁਲਾਏ ਗਏ ਨੇ?
ਓਨੈਸਟਲੀ ਮੈਨੂੰ ਨਹੀਂ ਪਤਾ, ਭਾਵੇਂ ਬੁਲਾ ਲਿਆ ਭਾਵੇਂ ਆਪ ਮੁਹਾਰੇ ਆ ਗਏ, ਉਹ ਕਿਹੜਾ ਕੋਈ ਦੁਸ਼ਮਣ ਸੀ।
ਜੀ ਜੀ ਸੋ ਸਮਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਸੋ ਮੇਰੇ ਨਾਲ ਅੰਮ੍ਰਿਤਾ ਵੜਿੰਗ ਹੋਰੀ ਸੀ, ਗੱਲਬਾਤ ਉਹਨਾਂ ਦੇ ਨਾਲ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।